ਕਿਸੇ ਟਾਈਮ ਇਹ Hussainiwala railway station ਹੋਇਆ ਕਰਦਾ ਸੀਗਾ। Shaheed Bhagat Singh ਜੀ ਦੀ ਮਾਤਾ ਜੀ ਦੀ ਫੋਟੋ ਲੱਗੀ ਹੋਈ ਆ। ਤਿੰਨਾਂ ਦੀਆਂ ਜਿਹੜੀਆਂ ਹੈਗੀਆਂ ਵਾ। ਇਸ ਬਿਲਡਿੰਗ ਦੇ ਉੱਤੇ ਨਿਸ਼ਾਨ ਹੈਗੇ ਆ ਨਾ ਗੋਲਿਆਂ ਦੇ, ਹੱਥ ਗੋਲਿਆਂ ਦੇ, ਇਹ ਗੋਲੇ ਦਾ ਬਹੁਤ ਵੱਡਾ ਨਿਸ਼ਾਨ ਆ ਬਿਲਡਿੰਗ ਆ। ਸਾਰੇ ਗੋਲੀਆਂ ਦੇ ਨਿਸ਼ਾਨ ਆ। ਇੱਥੋਂ ਦੀ ਟ੍ਰੇਨ ਆਉਂਦੀ ਹੁੰਦੀ ਸੀਗੀ ਸਿੱਧੀ। ਇਹ ਬੰਬ ਇਸ ਤਰ੍ਹਾਂ ਦਾ ਬਣਾਇਆ ਗਿਆ ਸੀ ਕਿ ਕਿਸੇ ਨੂੰ ਵੀ ਜਾਨੀ ਨੁਕਸਾਨ ਨਾ ਹੋਵੇ। ਤਾਂ ਡੈੱਡ ਬਾਡੀ ਸੀਗੀਆਂ, ਉਹ ਸਤਲੁਜ ਦੇ ਦਰਿਆ ਦੇ ਵਿੱਚ। ਇਨਕਲਾਬ ਜਿੰਦਾਬਾਦ। ਇਹ ਅਮਰ ਜੋਤੀ ਜਿਹੜੀ ਹੈਗੀ ਆ ਜਗਦੀ ਪਈ ਆ। ਦੇਵ ਤੇ ਰਾਜ। आओ झुककर सलाम करें उन्हें जिनके हिस्से में ये मुकाम आता है। बहुत ही खुशकिस्मत होते हैं वो लोग, खून जिनका वतन के काम आता है। ਸਤਿ ਸ਼੍ਰੀ ਅਕਾਲ ਦੋਸਤੋ, my destination ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਆਪਾਂ ਉਹਨਾਂ ਵੀਰ ਸਪੂਤਾਂ ਦੀਆਂ ਸਮਾਧਾਂ ਦੇਖਣ ਆਏ ਆ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਹੱਸਦੇ ਹੱਸਦੇ ਫਾਂਸੀ ਨੂੰ ਚੁੰਮ ਕੇ ਗਲੇ ਲਾ ਲਿਆ ਸੀਗਾ। ਹਾਂਜੀ, ਆਪਾਂ ਗੱਲ ਕਰ ਰਹੇ ਆ Shaheed Bhagat Singh, Rajguru ਤੇ ਸੁਖਦੇਵ ਦੀਆਂ। ਤੈਅ ਤਰੀਕ ਤੋਂ ਇੱਕ ਦਿਨ ਪਹਿਲਾਂ ਹੀ ਇਹਨਾਂ ਤਿੰਨਾਂ ਨੂੰ ਫਾਂਸੀ ਦੇ ਦਿੱਤੀ ਗਈ ਸੀ ਅੰਗਰੇਜ਼ਾਂ ਵੱਲੋਂ। ਲਾਹੌਰ ਦੀ ਸੈਂਟਰਲ ਜੇਲ੍ਹ 'ਚ ਫਾਂਸੀ ਦੇਣ ਤੋਂ ਬਾਅਦ ਉਸ ਜੇਲ੍ਹ ਦੀ ਦੀਵਾਰ ਤੋੜ ਕੇ ਇਹਨਾਂ ਤਿੰਨਾਂ ਦੀਆਂ ਬਾਡੀਜ਼ ਨੂੰ ਬਾਹਰ ਲਿਆਂਦਾ ਗਿਆ ਅਤੇ ਉੱਥੋਂ 45 ਕਿਲੋਮੀਟਰ ਦੂਰ, ਜਿੱਥੇ ਹੁਣ ਆਪਾਂ ਜਾ ਰਹੇ ਹਾਂ, Hussainiwala ਪਿੰਡ, ਇਸ ਜਗ੍ਹਾ ਤੇ ਲਿਆਂਦਾ ਗਿਆ ਇਹਨਾਂ ਦੀਆਂ ਬਾਡੀਜ਼ ਨੂੰ ਅਤੇ ਸਤਲੁਜ ਦਰਿਆ ਦੇ ਕਿਨਾਰੇ ਤੇ ਮਿੱਟੀ ਦਾ ਤੇਲ ਪਾ ਕੇ ਜਲਾਉਣ ਦੀ ਨਾਕਾਮ ਕੋਸ਼ਿਸ਼ ਕੀਤੀ ਗਈ ਸੀਗੀ। ਜੇਲ੍ਹ ਦੀ ਦੀਵਾਰ ਤਾਂ ਇਸ ਕਰਕੇ ਤੋੜੀ ਸੀ ਕਿਉਂਕਿ ਬਾਹਰਲੀ ਸਾਈਡ ਲੋਕਾਂ ਵੱਲੋਂ ਬਹੁਤ ਹੀ ਜ਼ਿਆਦਾ ਅੰਗਰੇਜ਼ਾਂ ਦਾ ਵਿਦਰੋਹ ਕੀਤਾ ਜਾ ਰਿਹਾ ਸੀ ਇਹਨਾਂ ਤਿੰਨਾਂ ਦੀ ਫਾਂਸੀ ਰੱਦ ਕਰਨ ਦੇ ਲਈ। ਆਓ ਬਾਕੀ ਦੀ ਗੱਲਬਾਤ ਉੱਥੇ ਚੱਲ ਕੇ ਕਰਦੇ ਹਾਂ। ਵੀਡੀਓ ਨੂੰ ਅੱਗੇ ਵਧਾਈਏ, ਉਸ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਹੋਰ ਇਨਫੋਰਮੇਸ਼ਨ ਸਾਂਝੀ ਕਰਨਾ ਚਾਹੁੰਦਾ ਹਾਂ। ਜਿੱਥੇ ਇਸ ਟਾਈਮ ਆਪਾਂ ਖੜ੍ਹੇ ਹਾਂ, ਇਸ ਤੋਂ 1.5-2 ਕਿਲੋਮੀਟਰ ਦੂਰ Shaheed Bhagat Singh ਉਹਨਾਂ ਦੀਆਂ ਸਮਾਧਾਂ ਵਾਂ, ਵਿਚਾਲੇ ਸਤਲੁਜ ਦਰਿਆ ਹੀ ਆਉਂਦਾ ਹੈ, ਮਗਰ ਉਹ ਸਮਾਧਾਂ ਵਾਲੀ ਜਗ੍ਹਾ ਪਾਕਿਸਤਾਨ ਦੇ ਵਿੱਚ ਆਉਂਦੀ ਹੁੰਦੀ ਸੀਗੀ। ਫਿਰ ਪਾਕਿਸਤਾਨ ਦੇ ਨਾਲ ਸਮਝੌਤੇ ਤੋਂ ਬਾਅਦ ਉਸ ਜਗ੍ਹਾ ਨੂੰ ਇੰਡੀਆ ਦੇ ਵਿੱਚ ਸ਼ਾਮਲ ਕਰ ਲਿਆ ਗਿਆ, ਮਗਰ ਉਸ ਦੇ ਬਦਲੇ ਫਾਜ਼ਿਲਕਾ ਦੇ 12 ਪਿੰਡ ਪਾਕਿਸਤਾਨ ਨੂੰ ਸੌਂਪਣੇ ਪਏ ਸੀ। ਇਸ ਟਾਈਮ ਆਪਾਂ ਖੜ੍ਹੇ ਹਾਂ Hussainiwala ਕਿਸੇ ਟਾਈਮ ਇਹ Hussainiwala railway station ਹੋਇਆ ਕਰਦਾ ਸੀਗਾ। ਅੱਜ ਕੱਲ੍ਹ ਇੱਥੇ ਟ੍ਰੇਨ ਨਹੀਂ ਆਉਂਦੀ ਗੀ। ਪਰ ਮੈਂ ਇੱਥੋਂ ਕਿਸੇ ਨੂੰ ਪੁੱਛਿਆ ਕਿ ਇੱਕ ਤਾਂ ਜਿੱਦਣ ਮੇਲਾ ਹੁੰਦਾ ਵਾ ਸ਼ਹੀਦ ਭਗਤ ਸਿੰਘ ਨੂੰ ਸਮਰਪਿਤ, ਉਸ ਦਿਨ ਟ੍ਰੇਨ ਇੱਥੇ ਕਹਿੰਦੇ ਆ ਟ੍ਰੇਨ ਆਉਂਦੀ ਆ, ਲੋਕੀ ਆਉਂਦੇ ਆ ਉਸ ਟ੍ਰੇਨ ਤੇ, ਤੇ ਵਿਸਾਖੀ ਵਾਲੇ ਦਿਨ ਵੀ ਆਉਂਦੇ ਆ। ਆਓ ਤੁਹਾਨੂੰ ਮੈਂ ਦਿਖਾ ਦਾਂ ਇਸ ਰੇਲਵੇ ਸਟੇਸ਼ਨ ਦੀ ਇੱਕ ਝਲਕ। ਆ ਜੋ ਤੁਸੀਂ ਸਾਹਮਣੇ ਦੇਖਦੇ ਪਏ ਆ, ਇਹ Hussainiwala railway station ਆ ਤੇ ਆਹ ਇਧਰੋਂ ਫਿਰੋਜ਼ਪੁਰ ਤੋਂ ਜਿਹੜੀ ਹੈਗੀ ਆ ਟ੍ਰੇਨ ਇੱਥੇ ਆਇਆ ਕਰਦੀ ਸੀਗੀ, ਮਗਰ ਅੱਜ ਕੱਲ੍ਹ ਇਹ ਜਿਹੜਾ ਰੇਲਵੇ ਸਟੇਸ਼ਨ ਬੰਦ ਆ। ਜੇ ਤੁਸੀਂ ਦੇਖੋਗੇ, ਇਸ ਤੋਂ ਅੱਗੇ ਜਿਹੜੀ ਟ੍ਰੇਨ ਨਹੀਂ ਜਾਂਦੀ ਗੀ, ਮਗਰ ਕਿਸੇ ਸਮੇਂ ਇਸ ਜਗ੍ਹਾ ਤੋਂ ਲਾਹੌਰ ਤੋਂ ਹੁੰਦੇ ਹੋਏ ਪੇਸ਼ਾਵਰ ਤੱਕ ਟ੍ਰੇਨ ਜਾਂਦੀ ਹੁੰਦੀ ਸੀ। ਅੱਗੇ ਜਾ ਕੇ ਇਸ ਰੇਲਵੇ ਟਰੈਕ the and ਹੋ ਜਾਂਦਾ ਵਾ। ਇਸ ਤੋਂ 2 ਕਿਲੋਮੀਟਰ ਦੀ ਦੂਰੀ ਤੇ ਪਾਕਿਸਤਾਨ ਰਹਿ ਜਾਂਦਾ ਵਾ, ਜਿੱਥੇ ਆਪਾਂ ਜਾਵਾਂਗੇ, ਜਿੱਥੇ ਪਰੇਡ ਜਾ ਕੇ ਦੇਖਾਂਗੇ ਤੇ ਨਾਲ ਹੀ ਦੇਖਾਂਗੇ ਸਮਾਧਾਂ ਸ਼ਹੀਦ ਭਗਤ ਸਿੰਘ ਉਹਨਾਂ ਦੀਆਂ। ਤੇ ਬਾਕੀ ਮੈਨੂੰ ਨਹੀਂ ਪਤਾ ਇਹ ਜਿਹੜੀਆਂ ਸਮਾਧਾਂ ਦੀ ਵੀਡੀਓ ਤੇ ਜਿਹੜੀ ਪਰੇਡ ਦੀ ਵੀਡੀਓ ਆ ਇੱਕੋ ਵੀਡੀਓ ਦੇ ਵਿੱਚ ਕਵਰ ਹੋ ਜਾਣਗੀਆਂ। ਹੋ ਸਕਦਾ ਇਹ ਦੋ ਪਾਰਟਸ ਦੇ ਵਿੱਚ ਵੀਡੀਓ ਆਵੇ। ਤੁਸੀਂ ਚੈਨਲ ਤੇ ਬਣੇ ਰਹੋ, ਤੁਹਾਨੂੰ ਪਤਾ ਲੱਗ ਜੂਗਾ ਕਿ ਦੋ ਪਾਰਟਸ ਆਉਂਦੇ ਆ ਜਾਂ ਇੱਕ 'ਚ ਹੀ ਕਵਰ ਹੁੰਦਾ ਵਾ, ਕਿਉਂਕਿ ਦੋਨੋਂ ਚੀਜ਼ਾਂ ਦਿਖਾਉਣੀਆਂ ਹੀ ਜ਼ਰੂਰੀ ਆ ਜੇ ਆਪਾਂ ਇੰਨੀ ਦੂਰ ਆ ਹੀ ਗਏ ਆ ਤਾਂ। ਆ ਕੁਝ ਹੋਰ ਦਰਸ਼ਕ ਜਿਹੜੀ ਹੈਗੀ ਆ ਪਰੇਡ ਨੂੰ ਦੇਖਣ ਆਏ ਆ, ਇਹਨਾਂ ਨੇ ਪਹੁੰਚਣਾ ਉੱਥੇ। ਤੇ ਬਾਕੀ ਮੈਂ ਇੱਥੇ ਤਾਂ ਰੁਕਿਆ ਸੀ ਕਿ ਇੱਕ ਵਾਰੀ ਤੁਹਾਨੂੰ ਰੇਲਵੇ ਟਰੈਕ ਦਾ ਜਿਹੜਾ ਹੈਗਾ ਵਾ ਝਲਕ ਦਿਖਾ ਸਕਾਂ, ਜਿਹੜਾ ਇੱਥੇ ਰੇਲਵੇ ਸਟੇਸ਼ਨ ਹੁੰਦਾ ਸੀ ਉਹਦੀ ਝਲਕ ਇੱਕ ਦਿਖਾ ਸਕਾਂ। ਆਓ ਚੱਲਦੇ ਹਾਂ ਅੱਗੇ ਆਪਾਂ ਹੁਣ।
ਕੀ ਚੀਜ਼ ਬਣੀ?
ਬੋਰਡ ਦੇ ਬਿਲਕੁਲ ਥੱਲੇ ਇੱਕ ਬੰਕਰ ਬਣਿਆ ਹੋਇਆ ਵਾ, ਫੌਜੀ ਜਿਹਦੇ 'ਚ ਬਹਿ ਕੇ ਗਸ਼ਤ ਕਰਦੇ ਆ। ਬਹੁਤ ਹੀ ਛੋਟਾ ਆ, ਕਿਆ ਹੀ ਬਾਤ ਹੈ। ਬਾਹਰਲੀ ਸਾਈਡ ਤੋਂ ਤੁਹਾਨੂੰ ਦਿਖਾਉਣਾ, ਦੇਖੋ, I think so bunker ਹੀ ਕਹਿੰਦੇ ਆ ਇਹਨੂੰ। ਆ ਦੇਖੋ, ਇੱਥੇ ਰੇਲਵੇ ਸਟੇਸ਼ਨ, ਰੇਲਵੇ ਲਾਈਨ the and ਹੋ ਗਿਆ ਤੇ ਇਸ ਤੋਂ ਅੱਗੇ ਆਪਾਂ ਜਾਵਾਂਗੇ ਹੁਣ। ਅੱਛਾ ਠੀਕ ਹੈ, ਸਮਾਧਾਂ ਇੱਧਰਲੀ ਸਾਈਡ ਆ। ਦੇਖੋ, ਆ ਦੇਖੋ ਸ਼ਹੀਦ ਭਗਤ ਸਿੰਘ ਜੀ ਦੀ ਸਮਾਧ ਤੇ ਇੱਧਰ ਫੋਟੋ ਬਣਾਈ ਗਈ ਆ ਭਗਤ ਸਿੰਘ ਜੀ ਦੀ, ਰਾਜਗੁਰੂ ਤੇ ਸੁਖਦੇਵ ਦੀ। ਆਹੀ ਰਸਤਾ ਜਾਂਦਾ ਹੋਊਗਾ ਸਮਾਧਾਂ ਨੂੰ।
ਆਪਾਂ ਹਾਲੇ ਗੇਟ ਥਾਣੀ ਦੇ ਅੰਦਰ ਐਂਟਰ ਹੋਏ ਸੀਗੇ ਤੇ ਸਾਹਮਣੇ ਪਾਰਕਿੰਗ ਆ, ਪਾਰਕਿੰਗ ਚਲਾਤੀ। ਪਾਰਕਿੰਗ ਰੇਟ ਹੈਗਾ ਵਾ 40 ਰੁਪਏ। ਸਾਹਮਣੇ ਸਮਾਧਾਂ ਨੂੰ ਰਸਤਾ ਚਲਾ ਗਿਆ, ਆਪਾਂ ਚੱਲਦੇ ਹਾਂ ਹੁਣ ਉਧਰਲੀ ਸਾਈਡ ਹੀ। ਤੇ ਜਿਹੜਾ ਇੱਧਰ ਰਸਤਾ ਚਲਾ ਗਿਆ, ਉਹ ਚਲਾ ਗਿਆ ਬਾਰਡਰ ਨੂੰ, ਉਧਰ ਵੀ ਚੱਲਾਂਗੇ ਆਪਾਂ। ਤੇ ਆਹ ਬੋਰਡ ਤੇ ਸ਼ਹੀਦ ਭਗਤ ਸਿੰਘ ਜੀ ਦੀ ਮਾਤਾ ਜੀ ਦੀ ਫੋਟੋ ਲੱਗੀ ਹੋਈ ਆ, ਜਿਨ੍ਹਾਂ ਦਾ ਅੰਤਿਮ ਸੰਸਕਾਰ ਇਸੇ ਜਗ੍ਹਾ 1 ਜੂਨ 1975 ਨੂੰ ਕੀਤਾ ਗਿਆ ਸੀਗਾ। ਤੇ ਉਹਨਾਂ ਦੀ ਆਖਰੀ ਇੱਛਾ ਸੀਗੀ ਇਹ ਕਿ ਮੇਰਾ ਜਿਹੜਾ ਸੰਸਕਾਰ, ਮੇਰੀ samadhi ਮੇਰੇ ਪੁੱਤਰ ਦੀ samadhi ਦੇ ਬਿਲਕੁਲ ਨਾਲ ਬਣੇ। ਤੇ ਇਹਨਾਂ ਨੂੰ 1973 ਦੇ ਵਿੱਚ ਪੰਜਾਬ ਮਾਤਾ ਦਾ ਖਿਤਾਬ ਦਿੱਤਾ ਗਿਆ ਸੀ, ਉਹ ਇਸ ਕਰਕੇ ਕਿ ਇੱਕ ਅਤਿਅੰਤ ਸਾਹਸੀ ਪੁੱਤਰ ਦੀ ਮਾਤਾ ਹੋਣ ਦੇ ਸਦਕੇ। ਆ ਇੰਨੀ ਕੁ ਜਾਣਕਾਰੀ ਇਹ ਬੋਰਡ ਤੇ ਲਿਖੀ ਗਈ ਆ ਸਾਰੀ, ਤੁਸੀਂ ਪੜ੍ਹ ਸਕਦੇ ਆ। ਸਾਹਮਣੇ ਲਿਖਿਆ ਵੀ ਹੋਇਆ, "प्रेरणा स्थल उन वीर शूरवीरों की याद में जिन्होंने इस पवित्र धरती के लिए सर्वोच्च बलिदान दिया। Samadhi Shaheed Bhagat Singh, Shahid shivaram hari rajguru, Shahid sukhdev thapar।" Rajguru ਦਾ ਪੂਰਾ ਨਾਮ shivaram hari rajguru ਸੀ ਤੇ sukhdev thapar ਤੇ bhagat singh। ਤੇ ਆਹ ਤਿੰਨਾਂ ਦੀਆਂ ਜਿਹੜੀਆਂ ਹੈਗੀਆਂ ਵਾ ਫੋਟੋਆਂ ਲਾਈਆਂ ਗਈਆਂ, ਇਹ ਅਸਲੀ ਫੋਟੋਆਂ ਹੀ ਕਹਿ ਸਕਦੇ ਆ, ਬਣਾਈਆਂ ਗਈਆਂ ਉਹਨਾਂ ਦੀਆਂ। ਤੇ ਬਾਕੀ Hussainiwala ਲੜਾਈ ਹੋਈ ਆ 65 ਦੇ ਵਿੱਚ ਵੀ, ਕਹਿੰਦੇ ਇੱਥੇ ਗੋਲੇ ਵਗੈਰਾ ਗਿਰੇ ਆ, ਗੋਲੀਆਂ ਦੇ ਨਿਸ਼ਾਨ ਹੈਗੇ ਆ, ਤੇ 71 ਦੇ ਵਿੱਚ ਵੀ ਲੜਾਈ ਹੋਈ ਆ। ਆਓ ਉਹ ਵੀ ਆਪਾਂ ਦੇਖਦੇ ਆ ਚੱਲ ਕੇ। ਓਕੇ, ਆ ਵੀ ਸਟੇਸ਼ਨ ਹੀ ਆ ਪੁਰਾਣਾ ਉਸ ਟਾਈਮ ਦਾ, ਤੇ ਇਹਦੇ ਵਿੱਚੋਂ ਦੀ ਟ੍ਰੇਨ ਲੰਘਦੀ ਹੋਊਗੀ ਜਦੋਂ ਉੱਧਰੋਂ ਆਉਂਦੀ ਹੋਊਗੀ ਫਿਰੋਜ਼ਪੁਰ ਵਾਲੀ ਸਾਈਡ ਤੋਂ। ਜਿਹੜੀ ਇਹ ਇਸ ਬਿਲਡਿੰਗ ਦੇ ਉੱਤੇ ਨਿਸ਼ਾਨ ਹੈਗੇ ਆ ਨਾ ਗੋਲਿਆਂ ਦੇ, ਹੱਥ ਗੋਲਿਆਂ ਦੇ, ਇਹ 1965 ਤੇ 1971 ਦੀ ਲੜਾਈ ਸਮੇਂ ਦੇ ਆ। ਤੁਹਾਨੂੰ ਥੋੜ੍ਹਾ ਜਿਹਾ ਜ਼ੂਮ ਕਰ ਕਰਕੇ ਦਿਖਾਉਣਾ ਮੈਂ। ਆ ਉੱਪਰ ਤਾਂ ਕਾਫੀ ਕਾਫੀ ਜ਼ਿਆਦਾ ਡੈਮੇਜ ਹੋਇਆ ਹੋਇਆ ਵਾ। ਜੇ ਇੱਥੇ ਤੁਸੀਂ ਦੇਖੋ ਤਾਂ ਕਾਫੀ ਨਿਸ਼ਾਨ ਆ ਲੜਾਈ ਦੇ। ਤੇ ਬਾਕੀ ਆ ਜਿਹੜੇ ਸਾਹਮਣੇ ਦੀਵਾਰ ਤੇ ਬਣੇ ਹੋਏ ਆ ਆਹ ਵਾਲੇ, ਇਹ ਵੀ ਗੋਲੀਆਂ ਦੇ, ਬੰਬਾਂ ਦੇ ਨਿਸ਼ਾਨ ਹੀ ਆ, ਜਿਹੜੇ ਕਿ ਉਸ ਟਾਈਮ ਤੇ ਹੋਏ ਹੋਣਗੇ ਇਸ ਬਿਲਡਿੰਗ ਦੇ ਉੱਤੇ।
ਕਿਆ ਬਾਤ ਹੈ। ਅੰਦਰ ਵੀ ਚੱਲਾਂਗੇ ਤੇ ਇਧਰਲੀ ਸਾਈਡ ਤੋਂ ਇਸ ਤਰ੍ਹਾਂ ਦਾ ਇਹ ਦਿਖਦਾ ਪਿਆ। ਸਾਹਮਣੇ ਇੱਕ ਪਾਰਕ ਬਣਾਈ ਗਈ ਆ। ਇਹ ਫਸਟ ਪਟਿਆਲਾ ਵਾਰ ਮੈਮੋਰੀਅਲ ਆ। ਇਹ ਭਗਤ ਸਿੰਘ ਜੀ ਦੀ ਮਾਤਾ ਜੀ ਦੀ ਸਮਾਧ ਆ, ਇਸ ਸਾਈਡ ਬਣੀ ਗਈ। ਤੇ ਬਸ ਕੋਈ ਜ਼ਿਆਦਾ ਦੂਰੀ ਨਹੀਂ ਹੈਗੀ ਗੀ ਇਹਦੀ ਤੇ ਉਹਦੀ। ਇਹ ਮਾਤਾ ਜੀ ਦੀ ਸਮਾਧ ਆ ਤੇ ਉਹ ਜਿਹੜੀ ਸਾਹਮਣੇ ਤੁਸੀਂ ਦੇਖਦੇ ਪਏ ਆ, ਇਹ ਭਗਤ ਸਿੰਘ ਜੀ ਦੀ ਸਮਾਧ ਆ ਇੱਥੇ। ਤੇ ਬੈਕ ਸਾਈਡ ਤੇ ਇਹਦੇ ਜਿਹੜਾ ਹੈਗਾ ਵਾ ਸਤਲੁਜ ਦਰਿਆ ਵਾ, ਕੁਛ 200 ਮੀਟਰ ਦੀ ਦੂਰੀ ਤੇ ਹੀ ਆ, ਜ਼ਿਆਦਾ ਦੂਰ ਨਹੀਂ ਹੈਗਾ ਗਾ। ਆਹ ਜਿਹੜੇ ਸਫੈਦੇ ਦਿਖਦੇ ਪਏ ਆ, ਇਹਦੀ ਬੈਕ ਸਾਈਡ ਤੇ ਹੀ ਆ। ਜੇ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਗੋਲੇ ਦਾ ਬਹੁਤ ਵੱਡਾ ਨਿਸ਼ਾਨ ਆ ਬਿਲਡਿੰਗ ਦੇ ਉੱਤੇ ਉਸ ਟਾਈਮ ਦਾ। ਇਧਰਲੀ ਸਾਈਡ ਵੀ ਹੈਗਾ ਵਾ। ਬਿਲਡਿੰਗ ਨੂੰ ਕਾਫੀ ਨੁਕਸਾਨ ਹੋਇਆ ਹੋਊਗਾ ਉਸ ਟਾਈਮ ਤੇ ਹਮਲਿਆਂ ਦੇ ਦੌਰਾਨ। ਤੇ ਜੇ ਸਾਹਮਣੇ ਤੁਸੀਂ ਦੇਖੋ ਤਾਂ ਸਾਹਮਣੀ ਤਰਫ ਵੀ ਆਹ ਵਾਲੀ ਕੰਧ ਤੇ ਵੀ ਨਿਸ਼ਾਨ ਹੈਗੇ ਆ। ਆਹ ਨਿੱਕੇ ਦੇ ਆਹ ਸਾਰੇ ਨਿਸ਼ਾਨ ਗੋਲੀਆਂ ਦੇ ਆ। ਤੇ ਆਹ ਗੋਲੇ ਦਾ ਨਿਸ਼ਾਨ ਆ। ਅੱਛਾ, ਉਹ ਦੇਖਦੇ ਆ ਇਹਦੇ ਅੰਦਰ ਜਾਇਆ ਜਾਂਦਾ ਕਿ ਨਹੀਂ ਜਾਇਆ ਜਾਂਦਾ। ਚੱਲ ਕੇ।
ਤੇ ਜੇ ਆਹ ਤੁਸੀਂ ਦੇਖੋਗੇ, ਆਹ ਪਾਰਕ ਬਹੁਤ ਹੀ ਖੂਬਸੂਰਤ ਇੱਕ ਪਾਰਕ ਬਣਾਈ ਗਈ ਆ। ਆਹ ਮੈਨੂੰ ਪਤਾ ਨਹੀਂ ਕੁਛ ਕੀ ਆ, ਆਹ ਇਹਦੇ ਉੱਤੇ ਜ਼ਿਆਦਾ, ਅੱਛਾ, ਇਹਦਾ ਮਤਲਬ ਇਹ ਰੇਲਵੇ ਟਰੈਕ ਹੀ ਹੋਊਗਾ। ਚੱਲ ਕੇ ਦੇਖਦੇ ਆ ਉੱਤੇ। ਤੇ ਬਾਕੀ ਪਾਰਕ ਆ ਬਣਾਈ ਗਈ ਆ ਸਾਰੀ, ਤੁਸੀਂ ਦੇਖ ਸਕਦੇ ਆ। ਬਾਈ ਉੱਪਰ ਕਿਵੇਂ ਚੜਿਆ ਹੋਇਆ ਵਾ, ਦੇਖਦੇ ਆ ਕਿੱਧਰ ਦੀ ਜਾਇਆ ਜਾਂਦਾ। ਸਮਾਨ ਆਇਆ ਲੱਗਦਾ ਕੋਈ ਫੌਜੀ ਦਾ। ਕਿੰਨਾ ਗੋਲਿਆਂ ਦੇ ਨਿਸ਼ਾਨ, ਹਰੇਕ ਕੋਈ ਸਾਈਡ ਇਹੋ ਜਿਹੀ ਨਹੀਂ ਹੈਗੀ ਕਿ ਜਿੱਧਰਲੀ ਸਾਈਡ ਗੋਲਿਆਂ ਦੇ ਨਿਸ਼ਾਨ ਨਹੀਂ ਹੈਗੇ ਗੇ। ਆ ਵੀ ਬਹੁਤ ਵੱਡੇ ਗੋਲੇ ਦਾ ਨਿਸ਼ਾਨ ਆ ਇਹਦੇ ਵਿੱਚ।
शोले और भड़कते।
ਅੱਜ ਤੁਹਾਨੂੰ ਨੇੜਿਓਂ ਦਿਖਾਉਣਾ ਮੈਂ, ਮਸਾਂ ਹੀ ਆਇਆ ਭੱਜ ਕੇ ਚੜ੍ਹ ਕੇ, ਮੈਨੂੰ ਇਹ ਸੀਗਾ ਰੋਕ ਨਾ ਦੇਣ। ਆ ਸਾਰੇ ਗੋਲੀਆਂ ਦੇ ਨਿਸ਼ਾਨ ਆ।
ਇਹ ਸਾਰੇ ਗੋਲੀਆਂ ਦੇ ਨਿਸ਼ਾਨ ਆ, ਜਿੰਨੇ ਵੀ ਤੁਸੀਂ ਦੇਖਦੇ ਪਏ ਆਪਦੀ ਸਕਰੀਨ ਤੇ। ਤੇ ਇਸ ਜਗ੍ਹਾ ਤਾਂ ਕਾਫੀ ਜ਼ਿਆਦਾ ਬੜਾ ਹੱਥ ਗੋਲੇ ਦਾ ਨਿਸ਼ਾਨ ਆ। ਤੇ ਇੱਥੋਂ ਦੀ ਟ੍ਰੇਨ ਆਉਂਦੀ ਹੁੰਦੀ ਸੀਗੀ ਸਿੱਧੀ ਸਿੱਧੀ ਇਹਦੇ ਥੱਲੇ ਦੀ, ਜਿਹੜੀ ਛੱਤ ਦੇ ਉੱਤੇ ਆਪਾਂ ਖੜੇ ਹੋਏ ਆ। ਕਿੰਨੇ ਨਿਸ਼ਾਨ ਆ ਗੋਲੀਆਂ ਦੇ ਦੇਖੋ ਬਣੇ ਹੋਏ, ਭਰੀ ਪਈ ਕੰਧ ਪੂਰੀ ਗੋਲੀਆਂ ਦੇ ਨਾਲ। ਅੰਦਰ ਕੁਛ ਨਹੀਂ ਹੈਗਾ ਗਾ, ਛੋਟੇ ਛੋਟੇ ਖਾਨੇ ਦਿੱਤੇ ਗਏ ਆ। ਕਿਸ ਤਰ੍ਹਾਂ ਡਿਜ਼ਾਈਨ ਆ। ਬੂਟ ਵਗੈਰਾ ਆਪਦੀ ਸ਼ਰਧਾ ਅਨੁਸਾਰ ਆਪਾਂ ਲਾਹ ਹੀ ਸਕਦੇ, ਵੈਸੇ ਫੌਜੀ ਕਹਿ ਦਿੰਦੇ ਹੁੰਦੇ ਆ ਉਤਾਰਨ ਲਈ। ਤੇ
ਆਹ ਜੋ ਤੁਸੀਂ ਸਾਹਮਣੇ samadhi ਦੇਖਦੇ ਪਏ ਆ, ਇਹ ਸ਼੍ਰੀ BK Dutt ਜੀ ਦੀ ਆ। ਇਹ Bhagat Singh ਜੀ ਦਾ ਦੋਸਤ ਸੀ ਅਤੇ ਇਹਨਾਂ ਦੋਨਾਂ ਨੇ ਅੰਗਰੇਜ਼ੀ ਹਕੂਮਤ ਦੇ ਵਿਰੁੱਧ ਰੋਸ ਪ੍ਰਗਟ ਕਰਨ ਲਈ 8 ਅਪ੍ਰੈਲ 1929 ਵਾਲੇ ਦਿਨ ਨਵੀਂ ਦਿੱਲੀ ਵਿਖੇ ਕੇਂਦਰੀ ਅਸੈਂਬਲੀ ਦੇ ਵਿੱਚ ਬੰਬ ਸਿੱਟਿਆ ਸੀ। ਇਹ ਬੰਬ ਇਸ ਤਰ੍ਹਾਂ ਦਾ ਬਣਾਇਆ ਗਿਆ ਸੀ ਕਿ ਕਿਸੇ ਨੂੰ ਵੀ ਜਾਨੀ ਨੁਕਸਾਨ ਨਾ ਹੋਵੇ, ਮਗਰ ਇਹਦੇ ਖੜਕੇ ਦੇ ਨਾਲ ਅੰਗਰੇਜ਼ੀ ਹਕੂਮਤ ਜ਼ਰੂਰ ਹਿੱਲ ਜਾਵੇ। ਅਤੇ ਸ਼੍ਰੀ BK Dutt ਜੀ 19 ਜੁਲਾਈ 1965 ਨੂੰ ਨਵੀਂ ਦਿੱਲੀ ਵਿਖੇ ਸਵਰਗਵਾਸ ਹੋਏ ਅਤੇ ਉਹਨਾਂ ਦੀ ਇੱਛਾ ਅਨੁਸਾਰ ਉਹਨਾਂ ਦਾ ਅੰਤਿਮ ਸੰਸਕਾਰ ਇਸੇ ਸਥਾਨ ਤੇ ਕੀਤਾ ਗਿਆ।
ਤੇ
ਇਹਦੇ ਉੱਤੇ ਵੀ ਉਹੀ ਚੀਜ਼ਾਂ ਲਿਖੀਆਂ ਹੋਈਆਂ ਜਿਹੜੀਆਂ ਕਿ ਮੈਂ ਪਹਿਲਾਂ ਗੱਲ ਕਰਦਾ ਪਿਆ ਸੀਗਾ।
9554।
ਇਹਦੇ ਵਿੱਚ ਵੀ ਲਿਖਿਆ ਹੋਇਆ ਵਾ ਕਿ ਫਾਂਸੀ ਦੇ ਦਿੱਤੀ ਗਈ। ਨਿਯਮ ਸਮੇਂ ਤੋਂ ਇੱਕ ਦਿਨ ਪਹਿਲਾਂ ਹੀ ਲਾਹੌਰ ਸੈਂਟਰਲ ਜੇਲ੍ਹ ਦੇ ਵਿੱਚ 23 ਮਾਰਚ 1931 ਨੂੰ ਸ਼ਾਮ ਦੇ 7:15 ਵਜੇ ਹੀ ਫਾਂਸੀ ਦੇ ਦਿੱਤੀ ਗਈ ਸੀ। 23 ਮਾਰਚ ਵਾਲੇ ਦਿਨ ਸ਼ਾਮ ਨੂੰ ਫਾਂਸੀ ਦੇ ਦਿੱਤੀ ਗਈ ਸੀ। ਆਮ ਤੌਰ ਤੇ ਸਵੇਰੇ ਫਾਂਸੀ ਦਿੱਤੀ ਜਾਂਦੀ ਹੁੰਦੀ ਆ। ਤੇ ਉਸ ਵੇਲੇ ਲਾਹੌਰ ਦੇ ਸਾਰੇ ਵਸਨੀਕ ਗੁੱਸੇ ਨਾਲ ਭੜਕੇ ਹੋਏ ਸਨ ਅਤੇ ਬਗਾਵਤ ਦਾ ਖਤਰਾ ਸੀ। ਜੇਲ੍ਹ ਦੇ ਅਧਿਕਾਰੀਆਂ ਨੇ ਪਿਛਲੀ ਕੰਧ ਨੂੰ ਪਾੜ ਕੇ ਰਾਤ ਦੇ ਹਨੇਰੇ ਦੇ ਵਿੱਚ ਹੀ Bhagat Singh ਅਤੇ ਉਸਦੇ ਸਾਥੀਆਂ ਦੇ ਮ੍ਰਿਤਕ ਦੇਹਾਂ ਨੂੰ ਸਤਲੁਜ ਦੇ ਇਸੇ ਜਗ੍ਹਾ ਸਤਲੁਜ ਦੇ ਕੰਢੇ ਲਿਆ ਕੇ ਬਿਨਾਂ ਕਿਸੇ ਰਸਮ ਦੇ ਸੰਸਕਾਰ ਕੀਤਾ ਸੀ। ਤੇ ਬਾਕੀ ਦੀ ਗੱਲ ਮੈਂ ਦੱਸ ਦਿੰਦਾ ਵਾਂ। ਜਦੋਂ ਇਸ ਜਗ੍ਹਾ Hussainiwala ਪਿੰਡ ਆ, ਇਸ ਅੰਗਰੇਜ਼ ਜਿਹੜਾ ਤਿੰਨਾਂ ਜਣਿਆਂ ਦੀ, ਸ਼ਹੀਦ Bhagat Singh, ਰਾਜਗੁਰੂ ਤੇ ਸੁਖਦੇਵ ਦੀ ਜਿਹੜਾ ਹੈਗਾ ਵਾ ਬਾਡੀਜ਼ ਨੂੰ ਜਲਾ ਰਹੇ ਸੀ ਮਿੱਟੀ ਦਾ ਤੇਲ ਪਾ ਕੇ, ਤਾਂ ਪਿੰਡ ਵਾਲਿਆਂ ਨੂੰ ਕੁਛ ਹਿਲਜੁਲ ਦਾ ਅਹਿਸਾਸ ਹੋਇਆ, ਤਾਂ ਉਹਨਾਂ ਨੇ ਉਹਦੀ ਛਾਣਬੀਨ ਕਰਨ ਲਈ ਅੱਗੇ ਗਏ, ਤਾਂ ਅੰਗਰੇਜ਼ਾਂ ਨੇ ਪਿੰਡ ਵਾਲਿਆਂ ਨੂੰ ਆਉਂਦੇ ਦੇਖ ਕੇ ਉਹਨਾਂ ਤਿੰਨਾਂ ਦੀਆਂ ਅੱਧ ਜਲੀਆਂ ਜਿਹੜੀਆਂ ਲਾਸ਼ਾਂ, ਡੈੱਡ ਬਾਡੀ ਸੀਗੀਆਂ, ਉਹ ਸਤਲੁਜ ਦੇ ਦਰਿਆ ਦੇ ਵਿੱਚ ਵਹਾ ਦਿੱਤੀਆਂ ਸੀਗੀਆਂ ਤੇ ਉਹ ਆਪ ਉੱਥੋਂ ਭੱਜ ਗਏ ਸੀਗੇ। ਤੇ ਬਾਅਦ ਦੇ ਵਿੱਚ ਪਿੰਡ ਵਾਲਿਆਂ ਨੇ ਜਿਹੜੀਆਂ ਤਿੰਨਾਂ ਦੀ ਜਿਹੜੀਆਂ ਬਾਡੀ ਸੀ ਉਹ ਪਾਣੀ ਦੇ ਵਿੱਚੋਂ ਕੱਢੀਆਂ ਤੇ ਪੂਰੀ ਰਸਮ ਦੇ ਨਾਲ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਸੀਗਾ। ਇਸ ਜਗ੍ਹਾ ਤੇ ਸੰਸਕਾਰ ਕੀਤਾ ਗਿਆ ਸੀ ਸ਼ਹੀਦ Bhagat Singh, ਰਾਜਗੁਰੂ ਤੇ ਸੁਖਦੇਵ ਜੀ ਦਾ। ਇਨਕਲਾਬ ਜਿੰਦਾਬਾਦ। ਇਹ ਅਮਰ ਜੋਤੀ ਜਿਹੜੀ ਹੈਗੀ ਆ ਜਗਦੀ ਪਈ ਆ ਤੇ ਸਮਾਧ ਸ਼ਹੀਦ Bhagat Singh, ਸੁਖਦੇਵ ਤੇ ਰਾਜਗੁਰੂ। ਆਓ ਝੁੱਕ ਕੇ ਸਲਾਮ ਕਰਦੇ ਹਾਂ ਇਹਨਾਂ ਦੇਸ਼ ਭਗਤਾਂ ਨੂੰ।
ਇਹਨਾਂ ਤਿੰਨਾਂ ਯੋਧਿਆਂ ਦਾ ਜਨਮ ਚਾਹੇ ਅਲੱਗ-ਅਲੱਗ ਹੋਇਆ ਸੀ, ਮਗਰ ਸ਼ਹਾਦਤ ਦਾ ਜਾਮ ਹੱਸਦਿਆਂ ਹੱਸਦਿਆਂ 23 ਮਾਰਚ 1931 ਨੂੰ ਇਹਨਾਂ ਨੇ ਇਕੱਠਿਆਂ ਪੀਤਾ।
ਕਿੰਨੇ ਗੋਲੀਆਂ ਦੇ ਨਿਸ਼ਾਨ ਆ ਇਸ ਜਗ੍ਹਾ ਤੇ। ਲਗਾਤਾਰ ਗੋਲੀਆਂ ਵੱਜ ਵੱਜ ਕੇ, ਵੱਜ ਵੱਜ ਕੇ ਕੰਧ ਦਾ ਆਹ ਹਾਲ ਹੋ ਗਿਆ, ਜਿਵੇਂ ਲਗਾਤਾਰ ਕੋਈ ਮਸ਼ੀਨ ਗਨ ਚੱਲੀ ਜਾਂਦੀ ਰਵੇ, ਉੱਪਰਲੀ ਸਾਈਡ ਵੀ ਤੇ ਸਾਹਮਣੇ ਵੀ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਇੰਨੀ ਹੋਈ ਸੀ। ਸ਼ਾਇਦ ਮੇਰੀਆਂ ਐਨਕਾਂ ਦੇ ਵਿੱਚ ਲਾਈਟ ਦੀ ਲਿਸ਼ਕੋਰ ਪੈਂਦੀ ਹੋਊਗੀ, ਇਹਨੂੰ ਇਗਨੋਰ ਕਰਿਓ। ਅੱਜ ਦੀ ਵੀਡੀਓ 25-26 ਮਿੰਟ ਦੀ ਬਣ ਗਈ ਆ, ਮਗਰ ਮੈਂ ਗਰੰਟੀ ਦਿੰਦਾ ਵਾਂ, ਜੇ ਤੁਸੀਂ ਸਾਰੀ ਵੀਡੀਓ ਦੇਖੋਗੇ ਤੁਹਾਨੂੰ ਇਦਾਂ ਹੀ ਲੱਗੂਗਾ ਜਿਵੇਂ ਤੁਸੀਂ ਆਪ ਵਿਜ਼ਿਟ ਕੀਤੀ ਹੋਵੇ ਇਹ ਜਗ੍ਹਾ, ਇਹ ਸਥਾਨ, ਇਹ ਪਵਿੱਤਰ ਸਥਾਨ ਤੇ ਆਪਣੇ ਦੇਸ਼ ਭਗਤਾਂ ਦੀ ਜਿਹੜੀ ਹੈਗੀ ਆ ਸ਼ਹਾਦਤ, ਉਹਨਾਂ ਦੀ ਇਹ ਜਿਹੜਾ ਹੈਗਾ ਵਾ ਦਾਹ ਸੰਸਕਾਰ ਹੋਇਆ ਸੀ। ਜਿਵੇਂ ਕਿ ਮੈਂ ਸਾਰੀ ਹਿਸਟਰੀ ਦੱਸ ਹੀ ਚੁੱਕਿਆ ਵਾਂ। ਆਪਾਂ ਨੂੰ ਕਦੇ ਵੀ ਇਹ ਦੇਸ਼ ਭਗਤਾਂ ਨੂੰ ਭੁਲਾਉਣਾ ਨਹੀਂ ਚਾਹੀਦਾ। ਆਪਣੇ ਬੱਚਿਆਂ ਨੂੰ ਵੀ ਇਹ ਹਿਸਟਰੀ, ਇਹਨਾਂ ਦਾ ਨਾਮ, ਸਾਰਾ ਕੁਝ ਦੱਸਣਾ ਚਾਹੀਦਾ ਵਾ। ਬਾਕੀ ਇਹਦਾ ਵੀਡੀਓ ਦਾ ਨੈਕਸਟ ਪਾਰਟ ਆਊਗਾ, ਉਹਦੇ ਵਿੱਚ ਆਪਾਂ ਪਰੇਡ ਦੇਖਾਂਗੇ। ਵੀਡੀਓ ਦੇ ਮੇਰੇ ਚੈਨਲ ਤੇ ਬਣੇ ਰਹੋ। ਕੱਲ੍ਹ ਜਾਂ ਪਰਸੋਂ ਨੂੰ ਦੂਸਰਾ ਪਾਰਟ ਆ ਜਾਊਗਾ ਇਹਦਾ। ਤੇ ਕਿੱਦਾਂ ਦੀ ਲੱਗੀ ਵੀਡੀਓ, ਇਹ ਵੀ ਕਮੈਂਟ ਕਰਕੇ ਜਰੂਰ ਦੱਸਿਓ। ਲਾਈਕ ਕਰਿਓ ਵੀਡੀਓ ਨੂੰ, ਸ਼ੇਅਰ ਕਰਿਓ ਆਪਦੇ ਦੋਸਤਾਂ ਨਾਲ ਤੇ ਮੇਰੇ ਚੈਨਲ my destination ਨੂੰ ਸਬਸਕ੍ਰਾਈਬ ਜਰੂਰ ਕਰਿਓ। ਤਾਂ ਮਿਲਦੇ ਆ ਇੱਕ ਹੋਰ ਨਵੀਂ ਡੈਸਟੀਨੇਸ਼ਨ ਤੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।